ਉਸਤਤ ਨਿੰਦਿਆ ਨਾਹਿ ਜੇਹ ਕੰਚਨ ਲੋਹ ਸਮਾਨ। ਜਿਸ ਮਨੁੱਖ ਦੇ ਮਨ ਉੱਪਰ ਉਸਤਤ ਜਾਂ ਨਿੰਦਿਆ ਦਾ ਕੋਈ ਅਸਰ ਨਹੀਂ, ਆਪਣੀ ਉਸਤਤ ਸੁਣ ਕੇ ਪ੍ਰਸੰਨ ਨਹੀਂ ਹੁੰਦਾ ਤੇ ਆਪਣੀ ਨਿੰਦਿਆ ਸੁਣ ਕੇ ਕ੍ਰੋਧ ਵਿੱਚ ਨਹੀਂ ਆਉਂਦਾ, ਦੁਖੀ ਨਹੀਂ ਹੁੰਦਾ, ਉਹਦੇ ਵਾਸਤੇ ਕੰਚਨ ਤੇ ਲੋਹਾ ਇੱਕ ਸਮਾਨ ਹੋਵੇ, ਭਾਵ ਕਿ ਕਿਸੇ ਵੀ ਦੁਨਿਆਵੀ ਪਦਾਰਥ ਦਾ ਲਾਭ ਲੋਭ ਉਹਦੇ ਹਿਰਦੇ ਦੇ ਵਿੱਚ ਨਾ ਹੋਵੇ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹਿ ਤੈ ਜਾਣ। ਹਜੂਰ ਗੁਰੂ ਤੇਗ ਬਹਾਦਰ ਸਾਹਿਬ ਜੀ ਫਰਮਾਉਂਦੇ ਨੇ, ਹੇ ਮੇਰਿਆ ਮਨਾ ਸੁਣ, ਐਸੇ ਮਨੁੱਖ ਨੂੰ ਤੂੰ ਮੁਕਤ ਅਵਸਥਾ ਵਾਲਾ ਜਾਣ। ਉਹ ਜੀਵਨ ਮੁਕਤ ਹੈ, ਉਹ ਹਰ ਪ੍ਰਕਾਰ ਦੇ ਬੰਧਨਾਂ ਤੋਂ ਆਜ਼ਾਦ ਹੋ ਚੁੱਕਾ ਹੈ।